ਉਹ ਰਿਪਰੈਜ਼ੈਂਟੇਟਿਵ ਦੌੜ ਗਿਆ, ਉਹਨਾਂ ਦਾ ਡੌਗ ਨਿਕਲਿਆ ਬਾਹਰ ਤਾਂ। ਤੇ ਅਸੀਂ ਆਫਿਸ ਦੇ ਵਿੱਚ ਆ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਆਫਿਸ ਦੇ ਵਿੱਚੋਂ ਫਿਰ ਉਹਨਾਂ ਦੇ ਓਨਰ ਫੜ ਕੇ ਲਗਾਏ ਡੌਗ ਨੂੰ। ਉਹਨੇ ਬਾਈਟ ਅੱਗੇ ਪਹਿਲੇ ਕੀਤੀ, ਫਿਰ ਪਿੱਛੇ ਲੱਤ 'ਤੇ ਕੀਤੀ। ਆਹ ਬਾਂਹ 'ਤੇ ਪਹਿਲੇ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਆਹ ਬਾਂਹ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ। ਮੋਢੇ ਦੀ ਗਰਦਨ ਨੂੰ ਅਟੈਕ ਕਰ ਰਿਹਾ ਸੀ ਤੇ ਬੜਾ ਮਿਹਰ ਆ ਪਰਮਾਤਮਾ ਦੀ, ਬਚਾਅ ਹੋ ਗਿਆ। ਸੱਤ ਅੱਠ ਟਾਂਕੇ ਲੱਗੇ, ਆਈਡੀਆ ਨਹੀਂ ਪੂਰਾ ਹੈਗਾ ਇਸ ਟਾਈਮ।
ਜੀ ਹਾਂ, ਹਸਪਤਾਲ 'ਚ ਜੋ ਇਹ ਸ਼ਖਸ ਆਪਣਾ ਇਲਾਜ ਕਰਵਾ ਰਿਹਾ ਹੈ, ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਆਪਣੇ ਇੱਕ ਹੋਰ ਸਾਥੀ ਨਾਲ ਇੱਕ ਨਿੱਜੀ ਫਾਰਮ 'ਚ ਬੜੇ ਹੀ ਚਾਵਾਂ ਨਾਲ ਕਤੂਰਾ ਦੇਖਣ ਗਏ ਸੀ, ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਕਤੂਰਾ ਦੇਖਣ ਦਾ ਚਾਅ ਉਹਨਾਂ ਨੂੰ ਵਕਤ ਪਾ ਦੇਵੇਗਾ, ਉਹਨਾਂ ਨੂੰ ਹਸਪਤਾਲ ਪਹੁੰਚਾ ਦੇਵੇਗਾ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਜਿਉਂ ਹੀ ਫਾਰਮ ਤੇ ਕੰਮ ਕਰਦੇ ਮੁਲਾਜ਼ਮ ਉਹਨਾਂ ਨੂੰ ਕਤੂਰਾ ਦਿਖਾਉਣ ਲਈ ਥੋੜਾ ਅੱਗੇ ਲੈ ਕੇ ਗਏ ਤਾਂ ਸਾਹਮਣੇ ਖੜੇ ਵਿਦੇਸ਼ੀ ਨਸਲ ਦੇ ਖੂੰਖਾਰ ਕੁੱਤੇ ਨੇ ਉਹਨਾਂ ਤੇ ਅਟੈਕ ਕਰ ਦਿੱਤਾ, ਧਾਵਾ ਬੋਲ ਦਿੱਤਾ। ਇਸ ਦੌਰਾਨ ਕਾਫੀ ਕੋਸ਼ਿਸ਼ ਇਹਨਾਂ ਵੱਲੋਂ ਬਚਣ ਦੀ ਇਸ ਕੁੱਤੇ ਤੋਂ ਕੀਤੀ ਗਈ ਹੈ, ਪਰ ਇਸ ਕੁੱਤੇ ਨੇ ਕਾਫੀ ਥਾਵਾਂ ਤੋਂ ਨੌਜਵਾਨ ਨੂੰ ਕੱਟ ਦਿੱਤਾ। ਜਾਣਕਾਰੀ ਮੁਤਾਬਕ ਕਾਫੀ ਪਏ ਰੌਲੇ ਰੱਪੇ ਤੋਂ ਬਾਅਦ ਮਾਲਕ ਵੱਲੋਂ ਪਹੁੰਚ ਕੇ ਕੁੱਤੇ ਤੋਂ ਇਸ ਨੌਜਵਾਨ ਦਾ ਖਹਿੜਾ ਛੁਡਵਾਇਆ ਗਿਆ ਦੱਸਿਆ ਜਾ ਰਿਹਾ ਹੈ।
ਅਸੀਂ ਉੱਥੇ ਸੂਤ ਫਾਰਮ ਗਏ ਸੀਗੇ ਐਸ ਲਾਈਨ 'ਤੇ ਡੌਗ ਦੇਖਣ। ਉਹਨਾਂ ਨੇ ਪਿੱਛੇ ਆਪਣਾ ਪ੍ਰੈਜੈਂਟੇਸ਼ਨ ਬਣਾਇਆ ਹੋਇਆ ਡੌਗਸ ਦਾ। ਅਸੀਂ ਜਦੋਂ ਡੌਗਸ ਪਹਿਲਾਂ ਹੀ ਅੰਦਰ ਘੁਸੇ ਆ, ਉਹਨਾਂ ਦਾ ਰਿਪਰੈਜ਼ੈਂਟੇਟਿਵ ਨਾਲ ਗਿਆ। ਉਹ ਰਿਪਰੈਜ਼ੈਂਟੇਟਿਵ ਦੌੜ ਗਿਆ, ਉਹਨਾਂ ਦਾ ਡੌਗ ਨਿਕਲਿਆ ਬਾਹਰ ਤਾਂ ਦੂਸਰਾ ਹੀ ਕਾਊਂਟਰ ਸੀ ਉਹਨਾਂ ਦਾ। ਅਤੇ ਅਸੀਂ ਆਫਿਸ ਦੇ ਵਿੱਚ ਆ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਆਫਿਸ ਦੇ ਵਿੱਚੋਂ ਫਿਰ ਉਹਨਾਂ ਦੇ ਓਨਰ ਫੜ ਕੇ ਲਗਾਏ ਡੌਗ ਨੂੰ। ਉਹਨੇ ਬਾਈਟ ਅੱਗੇ ਪਹਿਲੇ ਕੀਤੀ, ਫਿਰ ਪਿੱਛੇ ਲੱਤ 'ਤੇ ਕੀਤੀ। ਆਹ ਬਾਂਹ 'ਤੇ ਪਹਿਲੇ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਆਹ ਬਾਂਹ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ। ਮੋਢੇ ਦੀ ਗਰਦਨ ਨੂੰ ਅਟੈਕ ਕਰ ਰਿਹਾ ਸੀ ਅਤੇ ਬੜਾ ਮਿਹਰ ਆ ਪਰਮਾਤਮਾ ਦੀ, ਬਚਾਅ ਹੋ ਗਿਆ।
ਨਾਲ ਤੁਸੀਂ ਇਕੱਲੇ ਸੀ, ਹੋਰ ਵੀ ਸੀਗੇ?
ਸ਼ਰਮਾ ਜੀ ਨਾਲ ਸੀਗੇ, ਦੋਨੋਂ ਇਕੱਠੇ ਗਏ ਸੀ।
ਤੁਹਾਨੂੰ ਸਰ ਕੁੱਤਾ ਤੁਹਾਨੂੰ ਪਿਆ ਨਾ?
ਹਾਂਜੀ, ਪਿਆ। ਇਹ ਪਿੱਛੇ ਸੀ ਮੇਰੇ ਤੋਂ, ਇਹ ਅੰਦਰ ਨੂੰ ਮੁੜ ਗਏ ਤਾਂ ਬਚ ਗਏ। ਅੱਗੇ ਮੈਂ ਕੁੱਤੇ ਨੂੰ ਬਾਹਾਂ ਨਾਲ ਪਿੱਛੇ ਕੀਤਾ।
ਤੇ ਉਹਨੇ ਓਨਰ ਨੂੰ ਦੱਸਿਆ ਕਿ ਤੁਹਾਡੇ ਕੁੱਤੇ ਨੇ ਇਹ ਕੰਮ ਕੀਤਾ ਜੀ?
ਉਹ ਸਾਹਮਣੇ ਓਨਰ ਨੇ ਆ ਕੇ ਮੌਕੇ 'ਤੇ CCTV footage ਹੈਗੀ, ਓਨਰ ਨੇ ਆ ਕੇ ਫੜਿਆ।
ਕਿੰਨੇ ਟਾਂਕੇ ਲੱਗੇ ਨੇ ਤੁਹਾਡੇ?
ਸੱਤ ਅੱਠ ਟਾਂਕੇ ਲੱਗੇ, ਆਈਡੀਆ ਨਹੀਂ ਪੂਰਾ ਹੈਗਾ ਇਸ ਟਾਈਮ।
ਇਹ ਰੌਂਗਟੇ ਖੜੇ ਕਰਦੀਆਂ ਤਸਵੀਰਾਂ ਹੁਸ਼ਿਆਰਪੁਰ ਤੋਂ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਹਰ ਇੱਕ ਦੇਖਣ ਵਾਲੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਆਖਰ ਡਾਕਟਰਾਂ ਦਾ ਇਸ ਨੌਜਵਾਨ ਦੀ ਹਾਲਤ ਨੂੰ ਲੈ ਕੇ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਸਾਡੇ ਕੋਲੇ ਆਇਆ, ਉਹਦੇ ਘੱਟੋ ਘੱਟ 7 ਟਾਂਕੇ ਲੱਗੇ ਆ ਰਾਈਟ ਐਂਡ ਲੈਫਟ ਐਲਬੋ ਤੇ।
ਐਂਡ ਪੇਸ਼ੈਂਟ ਸਟੇਬਲ ਆ। ਜਿਵੇਂ ਦੰਦਾਂ ਦੇ ਨਿਸ਼ਾਨ ਹੁੰਦੇ ਆ, ਉਸ ਹਿਸਾਬ ਨਾਲ ਪੇਸ਼ੈਂਟ ਦੇ 7 ਤੋਂ 8 ਸਟਿਚ ਲੱਗੇ। ਪੇਸ਼ੈਂਟ ਸਟੇਬਲ ਆ ਤੇ ਉਹ ਪੇਸ਼ੈਂਟ ਦੇ ਅਟੈਂਡੈਂਟਸ ਜਿਹੜੇ ਐਮਐਲਸੀ ਕਰਵਾਉਣਾ ਚਾਹੁੰਦੇ ਆ, ਅਸੀਂ ਐਮਐਲਸੀ ਵਾਸਤੇ ਸਲਿੱਪ ਕੱਟ ਲਈ ਪੇਸ਼ੈਂਟ ਦੀ ਤੇ 10-15 ਮਿੰਟਾਂ ਤੱਕ ਅਸੀਂ ਐਮਐਲਸੀ ਕੱਟ ਦੇਣਾ ਪੇਸ਼ੈਂਟ ਦੀ।
ਜਾਣਕਾਰੀ ਮੁਤਾਬਕ ਇਹ ਨਿੱਜੀ ਫਾਰਮ ਹੈ ਜਿੱਥੇ ਇਹ ਕਾਂਡ ਹੋਇਆ ਹੈ। ਇਹ ਫਾਰਮ ਕੁੱਤਿਆਂ ਤੇ ਹੋਰ ਜਾਨਵਰਾਂ ਦੀ ਖਰੀਦੋ ਫਰੋਖਤ ਲਈ ਕਾਫੀ ਮਸ਼ਹੂਰ ਮੰਨਿਆ ਗਿਆ ਹੈ। ਜਾਣਕਾਰੀ ਮੁਤਾਬਕ ਪੀੜਤ ਨੌਜਵਾਨ ਦੇ 6 ਤੋਂ 7 ਟਾਂਕੇ ਲੱਗੇ ਨੇ, ਪਰ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ, ਜਿਸ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।